ਰਿਸ਼ਤੇ ਦੀ ਐਡ ਸਿਰਫ ਉਹਨਾਂ ਦੀ ਪਾਈ ਜਾਂਦੀ ਹੈ ਜਿਨ੍ਹਾਂ ਨੇ ਸਾਡੇ ਪੇਜ ਨੂੰ ਫੋਲੋ ਤੇ ਵੀਡੀਓ ਨੂੰ ਲਾਈਕ ਕੀਤਾ ਹੋਵੇਗਾ। ਆਪਣੇ ਰਿਸ਼ਤੇ ਦੀ ਐਡ ਪਵਾਉਣ ਲਈ ਆਪਣਾ ਬਾਇਓਡਾਟਾ ਸਾਨੂੰ WhatsApp ਤੇ ਮੈਸੇਜ ਭੇਜੋ, ਅਸੀਂ ਤੁਹਾਡੇ ਰਿਸ਼ਤੇ ਦੀ ਐਡ ਪਾ ਦੇਵਾਂਗੇ। ਅੱਜ ਦਾ ਰਿਸ਼ਤਾ ਕਰੋ ਨੋਟ। ਜੱਟ ਸਿੱਖ ਪਰਿਵਾਰ ਦੇ ਵਿੱਚੋਂ ਕੈਨੇਡਾ ਤੋਂ ਮੁੰਡੇ ਦਾ ਰਿਸ਼ਤਾ ਹੈ ਜੀ। ਏਰੀਆ ਸ੍ਰੀ ਫਤਿਹਗੜ੍ਹ ਸਾਹਿਬ। ਮੁੰਡਾ plus two pass, date of birth ਦੋ ਹਜ਼ਾਰ, ਕੱਦ ਛੇ ਫੁੱਟ, ਮੁੰਡੇ ਕੋਲੇ ਪੰਜ ਕਿੱਲੇ ਜ਼ਮੀਨ, ਇਕੱਲਾ ਮੁੰਡਾ, ਕੋਈ ਭੈਣ ਭਰਾ ਨਹੀਂ। ਮੁੰਡੇ ਦੇ ਮੰਮੀ ਡੈਡੀ ਸਪੇਨ ਦੇ ਵਿੱਚ ਵੈਲ ਸੈਟਲਡ। ਮੁੰਡਾ ਜੁਆਇੰਟ ਫੈਮਿਲੀ ਨੂੰ ਬਿਲੋਂਗ ਕਰਦਾ ਜੀ। ਮੁੰਡੇ ਦੀ ਬਾਕੀ ਸਾਰੀ ਫੈਮਿਲੀ ਕੈਨੇਡਾ ਦੇ ਵਿੱਚ ਵੈਲ ਸੈਟਲਡ ਹੈ। ਮੁੰਡਾ ਕੈਨੇਡਾ ਵਿੱਚ ਵਰਕ ਪਰਮਿਟ ਤੇ। ਮੁੰਡਾ ਪੱਗ ਬੰਨ੍ਹਦਾ ਤੇ ਨਸ਼ਾ ਰਹਿਤ ਮੁੰਡਾ ਹੈ ਜੀ। ਪਰਿਵਾਰ ਨੂੰ ਕੁੜੀ ਦੀ ਲੋੜ ਆ। ਕੁੜੀ ਜੱਟ ਸਿੱਖ ਪਰਿਵਾਰ ਦੇ ਵਿੱਚੋਂ ਕੈਨੇਡਾ ਤੋਂ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ। ਪਰਿਵਾਰ ਦੀ ਕੋਈ ਮੰਗ ਨਹੀਂ। ਕੁੜੀ ਦਾ ਕੱਦ ਪੰਜ ਫੁੱਟ ਪੰਜ ਇੰਚ ਤੋਂ ਘੱਟ ਨਾ ਹੋਵੇ। ਪਰਿਵਾਰ ਦੇ ਨੰਬਰ ਅਸੀਂ ਸਕਰੀਨ ਤੇ ਦਿੱਤੇ ਹੋਏ ਨੇ, ਬਾਕੀ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਇਸ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।